ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਗੱਲ ਕਰਨ ਜਾ ਰਿਹਾ 7 ਜੁਲਾਈ ਨੂੰ ਪੁਸ਼ਿਆ ਨਕਸ਼ਤਰ ਆ ਦੋਸਤੋ। ਉਸ ਦਿਨ ਜਿਨ੍ਹਾਂ ਵੀ ਲੋਕਾਂ ਦੇ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਪਾ ਰਹੀਆਂ ਜਾਂ ਉਹ ਮਨ ਹੀ ਮਨ ਦੇ ਵਿੱਚ ਆਪਣੀਆਂ ਇੱਛਾ ਅੰਦਰ ਹੀ ਦੱਬ ਕੇ ਰਹਿ ਜਾਂਦੀਆਂ ਨੇ, ਚਾਹੇ ਉਹ ਫਾਈਨਾਂਸ ਦੇ ਰਿਲੇਟਡ ਆ, ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਮੈਰਿਜ ਨਹੀਂ ਹੋ ਪਾ ਰਹੀ ਜਾਂ ਕਿਸੇ ਦੇ ਬੱਚੇ ਦੇ ਇਸ਼ੂ ਆ, ਕਿਸੇ ਵੀ ਤਰ੍ਹਾਂ ਦਾ ਕਿਸੇ ਨੇ ਘਰ ਬਣਾਉਣਾ ਵਾ, ਤਾਂ ਉਹਦੇ ਲਈ ਇਹ ਸਮਾਂ ਸਭ ਤੋਂ ਵਧੀਆ ਪੁਸ਼ਿਆ ਨਕਸ਼ਤਰ। ਇਸ ਦਿਨ ਦੋਸਤੋ ਤੁਸੀਂ ਕੀ ਕਰਨਾ, ਸਵੇਰੇ ਜਲਦੀ ਉੱਠ ਕੇ ਸਫੇਦ ਕਾਗਜ਼ ਲੈਣਾ, ਕੋਈ ਲਾਈਨ ਵਾਲਾ ਕਾਗਜ਼ ਨਹੀਂ ਲੈਣਾ। ਸਫੇਦ ਕਾਗਜ਼ ਲੈ ਕੇ ਉਹਦੇ ਉੱਤੇ ਆਪਣੀ ਇੱਛਾ ਲਿਖਣੀ ਆ ਲਾਲ ਪੈਨ ਨਾਲ ਲਿਖ ਕੇ, ਉਹਦੇ ਉੱਤੇ ਥੋੜੀ ਜਿਹੀ ਹਲਦੀ ਔਰ ਚੌਲ ਉਹਦੇ ਉੱਤੇ ਰੱਖ ਕੇ, ਉਹਨੂੰ ਫੋਲਡ ਕਰਕੇ ਤੇ ਮੌਲੀ ਬੰਨ੍ਹ ਕੇ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਆਪਣੇ ਵਾਲਟ 'ਚ ਰੱਖ ਲੈਣਾ 43 ਦਿਨ ਲਈ। ਤੁਹਾਡੀਆਂ ਇੱਛਾ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਧੰਨਵਾਦ ਦੋਸਤੋ।